ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ। ਅੱਜ ਆਪਾਂ ਗੱਲ ਕਰਾਂਗੇ ਇੱਕ ਕਾਮਨ ਜਿਹਾ ਰੋਗ, ਪੈਰਾਂ 'ਚ ਜਲਣ ਕਿਉਂ ਹੁੰਦੀ ਆ, ਕਿਵੇਂ ਹੁੰਦੀ ਆ, ਕਿਵੇਂ ਹਟਾਇਆ ਜਾ ਸਕਦਾ ਹੈ, ਕਾਰਨ ਤੇ ਇਲਾਜ। ਗਰਮੀਆਂ ਦੇ ਵਿੱਚ ਲਗਭਗ ਪੰਜਾਹ ਪਰਸੈਂਟ ਲੋਕਾਂ ਦੇ ਆਮ ਹੀ ਪੈਰਾਂ ਦੇ ਵਿੱਚ ਜਲਣ ਹੁੰਦੀ ਆ। ਕਈਆਂ ਦੇ ਕਾਰਨ ਹੁੰਦਾ ਹੈ ਜੁੱਤੀ ਸਹੀ ਨਾ ਪਾਉਣਾ, ਨੰਗੇ ਪੈਰੀ ਧੁੱਪ 'ਚ ਘੁੰਮਣਾ, ਵਿਹੜੇ 'ਚ ਘੁੰਮਣਾ, ਜਾਂ ਕਈ ਵਾਰੀ ਕੋਈ ਹਲਕੀ ਕੁਆਲਿਟੀ ਜੁੱਤੀ ਪਾਉਣਾ, ਜਾਂ ਫਿਰ ਕਈ ਵਾਰੀ ਯੂਰਿਕ ਐਸਿਡ ਦਾ ਲੈਵਲ ਜਿਹੜਾ ਜ਼ਿਆਦਾ ਹੋ ਜਾਣਾ। ਜਦੋਂ ਇਹ ਤਿੰਨ ਚਾਰ ਚੀਜ਼ਾਂ ਅਨਬੈਲੈਂਸ ਹੋ ਜਾਂਦੀਆਂ, ਜਿਵੇਂ ਕਿ ਵਿਟਾਮਿਨ ਡੀ ਦਾ ਲੋ ਹੋ ਜਾਣਾ, ਯੂਰਿਕ ਐਸਿਡ ਦਾ ਵੱਧ ਜਾਣਾ, ਕੈਲਸ਼ੀਅਮ ਲੈਵਲ ਘਟ ਜਾਣਾ, ਤਾਂ ਉਦੋਂ ਸਾਡੇ ਪੈਰਾਂ 'ਚ ਜਲਣ ਮਹਿਸੂਸ ਹੁੰਦੀ ਆ। ਗਰਮੀਆਂ ਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਆ। ਬੰਦੇ ਦਾ ਜੀ ਕਰਦਾ ਕਿ ਜੁੱਤੀ ਉਤਾਰ ਕੇ ਪਾਣੀ 'ਚ ਪੈਰ ਪਾਏ ਜਾਣ, ਪਰ ਜਦੋਂ ਤੱਕ ਆਪਾਂ ਪਾਣੀ ਪਾਵਾਂਗੇ ਜਾਂ ਪਾਣੀ 'ਚ ਰੱਖਾਂਗੇ ਉਦੋਂ ਤੱਕ ਪੈਰ ਠੀਕ ਰਹਿੰਦੇ ਨੇ, ਤੋਂ ਬਾਅਦ ਫਿਰ ਝਟਪਟ ਹੀ ਜਲਣ ਹੋਣੀ ਸ਼ੁਰੂ ਹੋ ਜਾਂਦੀ ਆ। ਇਹਨੂੰ ਕਿਵੇਂ ਹਟਾਇਆ ਜਾਵੇ? ਉਹਦੇ ਲਈ ਸਭ ਤੋਂ ਪਹਿਲਾਂ ਆਪਣਾ ਯੂਰਿਕ ਐਸਿਡ ਦਾ ਟੈਸਟ ਕਰਾਉਣਾ, ਕੈਲਸ਼ੀਅਮ ਤੇ ਵਿਟਾਮਿਨ ਡੀ ਇਹਦਾ ਲੈਵਲ ਚੈੱਕ ਕਰਨਾ। ਜੇ ਤੁਹਾਡਾ ਯੂਰਿਕ ਐਸਿਡ ਛੇ ਪੁਆਇੰਟ ਤੋਂ ਉੱਤੇ ਆ, ਛੇ ਪਲੱਸ ਹੈ, ਤਾਂ ਇਹਦਾ ਮਤਲਬ ਆ ਵੀ ਤੁਹਾਡੇ ਪੈਰਾਂ 'ਚ ਜਿਹੜੀ ਜਲਣ ਜਾਂ ਸੜਨ ਹੋ ਰਹੀ ਹੈ ਉਹ ਯੂਰਿਕ ਐਸਿਡ ਦਾ ਲੈਵਲ ਇਨਕਰੀਜ਼ ਹੋਣ ਕਰਕੇ ਹੋ ਰਹੀ ਆ। ਫਿਰ ਤੁਸੀਂ ਉਹਦੇ ਲਈ ਕੋਈ ਗੋਲੀ ਖਾਣ ਦੀ ਜ਼ਰੂਰਤ ਨਹੀਂ। ਸਵੇਰੇ ਖਾਲੀ ਪੇਟ ਆਂਵਲਾ ਖਾਓ, ਕਬਜ਼ ਨਾ ਰਹਿਣ ਦਿਓ, ਪਾਣੀ ਵੱਧ ਪੀਓ, ਫਾਸਟ ਫੂਡ ਵਗੈਰਾ ਘੱਟ ਖਾਓ, ਰਾਤ ਨੂੰ ਖੱਟੇ ਮਿੱਠੇ ਪਦਾਰਥਾਂ ਤੋਂ ਗੁਰੇਜ਼ ਕਰੋ। ਜਦੋਂ ਤੁਸੀਂ ਪਾਣੀ ਆਪਣੀ ਬੋਡੀ ਦਾ ਦਸਵਾਂ ਹਿੱਸਾ ਪਾਣੀ ਪੀਓਗੇ, ਮੰਨ ਲਓ ਕੋਈ ਬੰਦਾ ਸੱਤਰ ਕਿਲੋ ਦਾ ਹੈ, ਗਰਮੀਆਂ ਦੇ ਵਿੱਚ ਪੰਜ ਤੋਂ ਲੈ ਕੇ ਸੱਤ ਲੀਟਰ ਪਾਣੀ ਪੀਂਦਾ, ਦਸਵਾਂ ਹਿੱਸਾ ਪਾਣੀ ਆਪਣੇ ਸਰੀਰ 'ਚ ਹੈ, ਤਾਂ ਉਹਦਾ ਯੂਰਿਕ ਐਸਿਡ ਲੈਵਲ ਆ ਪਹਿਲਾਂ ਤੇ ਪਹਿਲੀ ਗੱਲ ਤੇ ਵਧ ਨਹੀਂ ਸਕਦਾ। ਜੇ ਵੱਧ ਗਿਆ ਤਾਂ ਉਹਨੂੰ ਬਿਨਾਂ ਕਿਸੇ ਦਵਾਈ ਤੋਂ ਘਟਾਇਆ ਜਾ ਸਕਦਾ ਹੈ। ਫਿਰ ਵੀ ਜੇ ਤੁਹਾਡਾ ਯੂਰਿਕ ਐਸਿਡ ਲੈਵਲ ਜ਼ਿਆਦਾ ਰਹਿੰਦਾ ਹੈ ਤਾਂ ਤੁਸੀਂ ਕਿਸੇ ਗੋਲੀ ਦੀ ਸਪੋਰਟ ਲੈ ਸਕਦੇ ਹੋ, ਕਿਸੇ ਮੈਡੀਸਨ ਦਾ ਤੁਸੀਂ ਪ੍ਰਯੋਗ ਕਰ ਸਕਦੇ ਹੋ। ਦੂਸਰਾ ਕਾਰਨ, ਕਈ ਵਾਰੀ ਸ਼ੂਗਰ ਵਾਲੇ ਪੇਸ਼ੈਂਟ ਦੇ ਵਿੱਚ ਵੀ ਪੈਰਾਂ ਦੇ ਵਿੱਚ ਜਲਣ ਆਮ ਪਾਈ ਜਾਂਦੀ ਹੈ। ਜੇ ਤੁਹਾਡਾ ਸ਼ੂਗਰ ਲੈਵਲ ਡੇਢ ਸੌ ਤੋਂ ਉੱਤੇ ਹੈ, ਦੋ ਸੌ ਤੋਂ ਉੱਤੇ ਹੈ, ਤਾਂ ਇਹਦਾ ਮਤਲਬ ਆ ਵੀ ਤੁਹਾਨੂੰ ਇਹ ਵੀ ਇੱਕ ਕਾਰਨ ਮੰਨਿਆ ਜਾ ਸਕਦਾ ਹੈ। ਸ਼ੂਗਰ ਦਾ ਲੈਵਲ ਠੀਕ ਰੱਖਣ ਵਾਸਤੇ ਮਿੱਠੇ ਤੋਂ ਗੁਰੇਜ਼ ਕਰਨਾ, ਨਿਯਮਤ ਸੈਰ ਕਰਨਾ, ਪਾਣੀ ਵੱਧ ਪੀਣਾ, ਖੱਟੀਆਂ ਮਿੱਠੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ, ਇਸ ਤਰ੍ਹਾਂ ਕਰਕੇ ਵੀ ਆਪਾਂ ਜਿਹੜੀ ਆਪਣੀ ਸ਼ੂਗਰ ਨੂੰ ਵੀ ਮੇਨਟੇਨ ਕਰ ਸਕਦੇ ਹਾਂ ਔਰ ਪੈਰਾਂ ਵਿੱਚ ਹੋਣ ਵਾਲੀ ਜਲਣ ਨੂੰ ਵੀ ਘਟਾ ਸਕਦੇ ਹਾਂ। ਘਰੇਲੂ ਨੁਸਖੇ ਵਾਸਤੇ ਤੁਸੀਂ ਕਰ ਸਕਦੇ ਹੋ, ਪਾਣੀ ਦੇ ਇੱਕ ਟੱਬ ਦੇ ਵਿੱਚ ਦੋ ਚਾਰ ਲੀਟਰ ਪਾਣੀ ਪਾਓ, ਉਹ 'ਚ ਕਿਲੋ ਕੁ ਬਰਫ਼ ਪਾਓ ਤੇ ਪੰਜ ਦਸ ਮਿੰਟ ਪੈਰਾਂ ਨੂੰ ਦਿਨ 'ਚ ਤਿੰਨ ਕੁ ਵਾਰੀ ਘੱਟੋ ਘੱਟ ਰੱਖੋ। ਔਰ ਜਿਹੜੀ ਆਪਾਂ ਘਰ ਦੇ ਵਿੱਚ ਪਾਉਣ ਵਾਲੀ ਜੁੱਤੀ ਆ ਉਹ ਕੁਸ਼ਨ ਵਾਲੀ ਹੋਵੇ, ਲੈਦਰ ਦੀ ਹੋਵੇ।
ਔਰ ਇਹ ਵੀ ਕੋਸ਼ਿਸ਼ ਕਰੋ ਕਿ ਉਹਦਾ ਰੰਗ ਕਾਲਾ ਨਾ ਹੋਵੇ। ਕੈਮਲ ਕਲਰ ਜਿਵੇਂ ਹੁੰਦਾ ਹੈ ਜਾਂ ਬਰਾਊਨ ਕਲਰ ਦੀਆਂ ਜੁੱਤੀਆਂ ਜਿਹੜੀਆਂ ਉਹ ਜ਼ਿਆਦਾ ਵਧੀਆ ਰਹਿੰਦੀਆਂ ਨੇ। ਗਰਮੀ ਦੇ ਵਿੱਚ ਕਾਲੀ ਜੁੱਤੀ ਵੀ ਬਹੁਤ ਪੈਰ ਭਖਾਉਂਦੀ ਹੈ। ਔਰ ਜਿਹੜੀਆਂ ਆਮ ਆਪਾਂ ਘਰੇ ਕੈਂਚੀ ਚੱਪਲ ਪਾਉਂਦੇ ਆ, ਉਦੋਂ ਗੁਰੇਜ਼ ਕਰੋ। ਜੇ ਕੋਈ ਸਲੀਪਰ ਪਾਉਂਦੇ ਆ ਤਾਂ ਉਹ ਵੀ ਵਧੀਆ ਹੋਣਾ ਚਾਹੀਦਾ ਤੁਹਾਡਾ। ਪੈਰਾਂ ਦੀ ਮਸਾਜ ਕਰ ਸਕਦੇ ਹੋ, ਸਰੋਂ ਦੇ ਤੇਲ ਦੀ ਪਾਣੀ 'ਚ ਰੱਖੋ ਥੋੜ੍ਹਾ ਜਿਹਾ ਦੇਰ, ਸਰੋਂ ਤੇਲ ਮਲੋ, ਫਿਰ ਪਾਣੀ 'ਚ ਰੱਖੋ। ਹੋ ਸਕੇ ਤਾਂ ਸਪੋਰਟ ਸ਼ੂ ਪਾਓ, ਜਰਾਬ ਪਾ ਕੇ ਜੁੱਤੀ ਪਾਓ, ਸਪੋਰਟ ਸ਼ੂ ਪਾਓ, ਇਹਦੇ ਨਾਲ ਵੀ ਤੁਹਾਡੇ ਪੈਰਾਂ ਦੀ ਜਲਣ ਨੂੰ ਫਰਕ ਪਵੇਗਾ। ਕਿਉਂਕਿ ਕਈ ਵਾਰੀ ਜਦੋਂ ਜਿਹੜੀ ਸਕਿਨ ਹੈ ਸਾਡੀ ਬੜੀ ਪਤਲੀ ਹੋ ਜਾਂਦੀ ਹੈ, ਕਈ ਲੋਕ ਕਹਿਣਗੇ ਕਿ ਵੀ ਜਲਣ ਪਹਿਲਾਂ ਹੀ ਹੁੰਦੀ ਆ, ਡਾਕਟਰ ਜਰਾਬ ਪਾਉਣ ਦੀ ਸਲਾਹ ਦਿੰਦਾ ਹੈ। ਜਦੋਂ ਤੁਹਾਡੀ ਜੁੱਤੀ ਵਧੀਆ ਹੋਵੇਗੀ, ਉਹਦਾ ਕੁਸ਼ਨ ਵਧੀਆ ਹੋਵੇਗਾ, ਤੁਸੀਂ ਜਰਾਬ ਪਾਓਗੇ ਪੈਰਾਂ ਨੂੰ ਠੰਡੇ ਪਾਣੀ 'ਚ ਰੱਖ ਕੇ ਤਾਂ ਕਾਫੀ ਦੇਰ ਪੈਰ ਠੰਡੇ ਰਹਿਣਗੇ, ਉਹਦੇ ਨਾਲ ਗਰਮ ਨਹੀਂ ਹੋਣਗੇ। ਕਿਉਂਕਿ ਕਈ ਲੋਕਾਂ ਦੇ ਜਿਹੜੀ ਪੈਰਾਂ ਦੀ ਸਕਿਨ ਆ ਬੜੀ ਪਤਲੀ ਹੋ ਜਾਂਦੀ ਹੈ, ਪਤਲੀ ਸਕਿਨ ਵੀ ਬਹੁਤ ਛੇਤੀ ਗਰਮ ਹੁੰਦੀ ਹੈ ਔਰ ਉਹਦੇ 'ਚ ਬਹੁਤ ਛੇਤੀ ਜਲਣ ਹੁੰਦੀ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਪੈਰਾਂ ਦੀ ਜਿਹੜੀ ਜਲਣ ਨੂੰ ਘਟਾ ਸਕਦੇ ਹਾਂ, ਹਟਾ ਸਕਦੇ ਹਾਂ। ਯੂਰਿਕ ਐਸਿਡ ਲੈਵਲ ਮੇਨਟੇਨ ਕਰਨਾ, ਵਿਟਾਮਿਨ ਡੀ ਦੀ ਘਾਟ ਹੈ ਤਾਂ ਵਿਟਾਮਿਨ ਡੀ ਵੀ ਆਪਾਂ ਲੈ ਸਕਦੇ ਹਾਂ। ਜੇ ਕੈਲਸ਼ੀਅਮ ਦੀ ਘਾਟ ਹੈ ਸਰੀਰ ਦੇ ਵਿੱਚ ਤਾਂ ਉਹਦੇ ਨਾਲ ਵੀ ਕਈ ਵਾਰੀ ਜਲਣ ਹੋਣੀ ਸ਼ੁਰੂ ਹੋ ਜਾਂਦੀ ਹੈ। ਗਰਮੀਆਂ ਦੇ ਵਿੱਚ ਨੰਗੇ ਪੈਰ ਬਿਲਕੁਲ ਨਾ ਤੁਰੋ, ਹੋ ਸਕੇ ਧੁੱਪ ਦੇ ਵਿੱਚ ਵੀ ਤੁਰਨ ਤੋਂ ਥੋੜ੍ਹਾ ਜਿਹਾ ਅਵਾਇਡ ਕਰੋ। ਸੈਰ ਕਰੋ, ਸਵੇਰੇ ਸ਼ਾਮ ਸੈਰ ਕਰੋ, ਸਵੇਰੇ ਘਾਹ 'ਤੇ ਤੁਰ ਸਕਦੇ ਹੋ, ਹੋਰ ਕੋਈ ਮਸਾਜ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਨਿੱਕੇ ਨਿੱਕੇ ਟਿਪਸ ਆ ਉਹ ਪੈਰਾਂ ਦੀ ਜਲਣ ਤੋਂ ਆਰਾਮ ਦੇ ਸਕਦੇ ਆ। ਸੋ ਅੱਜ ਦੇ ਲਈ ਇੰਨਾ ਹੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।
What to say? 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 What to say?